ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮਾਡਰਨ ਵੈਲੀ ਪਰਿਵਾਰ ਦੇ ਵੱਲੋਂ ਸਮਾਜ ਸੇਵਕ ਤੇਜਵੀਰ ਸਿੰਘ ਤੇਜੀ ਅਤੇ ਸਮਾਜ ਸੇਵਕ ਹਰਪ੍ਰੀਤ ਸਿੰਘ ਹੈਪੀ ਦੀ ਅਗਵਾਈ ਹੇਠ 15ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ, ਕੋਰ ਕਮੇਟੀ ਮੈਂਬਰ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਅਤੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਰਨਾਥਲ ਤੋਂ ਇਲਾਵਾ ਰਾਜਨੀਤਿਕ, ਧਾਰਮਿਕ, ਸਮਾਜਿਕ ਆਗੂ ਸ਼ਾਮਲ ਹੋਏ ਨੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਮਾਡਰਨ ਵੈਲੀ ਪਰਿਵਾਰ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਲਗਾ ਕੇ ਸੜਕੀ ਹਾਦਸਿਆਂ ਦੇ ਵਿੱਚ ਜ਼ਖਮੀਆਂ ਨੂੰ ਖੂਨ ਸਮੇਂ ਸਿਰ ਮਿਲ ਸਕੇ ਅਤੇ ਜ਼ਖਮੀਆਂ ਦੀ ਜਾਨ ਨੂੰ ਬਚਾਇਆ ਜਾ ਸਕੇ, ਜੋ ਕਿ ਚੰਗਾ ਉਪਰਾਲਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕਰਨਾ ਚਾਹਾਂਗਾ ਮਾਡਰਨ ਵੈਲੀ ਦੇ ਹੈਪੀ ਬਾਈ ਦਾ, ਤੇਜੀ ਬਾਈ ਦਾ, ਜਿਹੜੇ ਆਏ ਸਾਲ ਸ਼ਹੀਦਾਂ ਨੂੰ ਸਮਰਪਿਤ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ ਔਰ ਇਹ 15ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਇਸ ਤੇ ਹੋਰ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਸਾਡੇ ਪੱਤਰਕਾਰ ਸਾਹਿਬਾਨ ਵੀ ਬਲੱਡ ਡੋਨੇਟ ਕਰ ਰਹੇ ਆ, ਤੁਸੀਂ ਸਾਰੇ ਬਲੱਡ ਡੋਨੇਟ ਕਰਿਆ। ਸੋ ਇੱਕ ਬਹੁਤ ਵੱਡਾ ਨੋਬਲ ਕਾਜ਼ ਹੈ ਔਰ ਤੁਸੀਂ ਇੱਥੇ ਇੱਕ ਗੱਲ ਦੇਖੋ ਕਿ ਹਾਈਜੈਨਿਕ ਦੇਖੋਗੇ ਕਿੰਨਾ ਹੈ ਨਾ। ਬਲੱਡ ਡੋਨੇਸ਼ਨ ਕੈਂਪਾਂ 'ਚ ਕਈ ਵਾਰ ਇਹ ਕੰਪਲੇਂਟ ਆਉਂਦੀ ਹੁੰਦੀ ਹੈ ਕਿ ਉੱਥੇ ਜਿਹੜਾ ਸਾਰਾ ਸਫਾਈ ਦਾ ਪ੍ਰਬੰਧ ਨਹੀਂ, ਇੱਥੇ ਬਹੁਤ ਵਧੀਆ ਸਫਾਈ ਦੇ ਪ੍ਰਬੰਧ ਹੈ ਔਰ ਬਹੁਤ ਸਾਰੀਆਂ ਟੀਮਾਂ ਆਈਆਂ ਔਰ ਜਿਹੜੀ ਯੂਨਿਟ ਆ ਉਹ ਵੀ ਮੈਨੂੰ ਲੱਗਦਾ ਹਾਈਐਸਟ ਸਾਡੇ ਇੱਥੇ ਫਤਿਹਗੜ੍ਹ ਸਾਹਿਬ 'ਚ ਹੁੰਦੇ ਆ। ਸੋ ਇਹਨਾਂ ਦਾ ਧੰਨਵਾਦ ਹੈ ਇੱਕ ਵਧੀਆ ਕੰਮ ਲਈ ਔਰ ਸ਼ਹੀਦਾਂ ਨੂੰ ਸਮਰਪਿਤ। ਸਭ ਤੋਂ ਵੱਡੀ ਗੱਲ, ਇਹ ਸ਼ਹੀਦੀ ਦਿਨ ਚੱਲ ਰਹੇ ਨੇ ਔਰ ਹਰ ਇੱਕ ਕੋਈ ਜਿਹੜਾ ਵੀ ਇਨਸਾਨ ਸ਼ਹੀਦਾਂ ਨੂੰ ਨਮਸਕਾਰ ਕਰਦਾ, ਉਹ ਇਸ ਗੱਲ ਤੇ ਰਹਿੰਦਾ ਵੀ ਕੋਈ ਨਾ ਕੋਈ ਚੰਗਾ ਕੰਮ ਕੀਤਾ ਜਾਵੇ। ਸੋ ਇਹ ਤੋਂ ਵਧੀਆ ਚੰਗਾ ਕੰਮ ਨਹੀਂ ਹੋ ਸਕਦਾ ਕਿ ਕਿਸੇ ਦੀ ਜਾਨ ਬਚਾਈ ਜਾਵੇ। ਮੈਂ ਫੇਰ ਇੱਕ ਵਾਰ ਮਾਡਰਨ ਵੈਲੀ ਦੇ ਸਾਰੇ ਜਿਹੜੇ ਡਾਇਰੈਕਟਰ ਸਾਹਿਬਾਨ ਆ, ਉਹਨਾਂ ਦਾ ਧੰਨਵਾਦ ਕਰਦਾ ਕਿ ਇੱਕ ਵਧੀਆ ਕੰਮ ਕਰ ਰਹੇ ਆ, ਸਾਨੂੰ ਸੇਧ ਲੈ ਕੇ ਹੋਰਾਂ ਨੂੰ ਵੀ ਇੱਕ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਉਣੇ ਚਾਹੀਦੇ ਆ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ, ਸਾਕਾ ਸਰਹੰਦ ਦੇ ਸਾਰੇ ਸ਼ਹੀਦਾਂ ਨੂੰ ਸਮਰਪਿਤ ਮਾਡਰਨ ਵੈਲੀ ਗਰੁੱਪ ਵੱਲੋਂ ਮਹਾਨ ਖੂਨਦਾਨ ਕੈਂਪ ਹਰੇਕ ਸਾਲ ਲਗਾਇਆ ਜਾਂਦਾ ਹੈ। ਕਿਰਪਾ ਸ਼ਹੀਦਾਂ ਦੀ ਕਿ 15 ਸਾਲ ਹੋ ਗਏ ਨਿਰੰਤਰ ਇਹ ਸੇਵਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਆਪ ਕਿਰਪਾ ਕਰਕੇ ਪੂਰੀ ਮਾਡਰਨ ਵੈਲੀ ਟੀਮ ਤੋਂ ਜਿਹੜੀ ਆ ਗਰੁੱਪ ਤੋਂ ਇਹ ਸੇਵਾ ਲੈ ਰਹੇ ਨੇ। ਸਾਡੇ ਵੱਡੇ ਵੀਰ ਹਰਪ੍ਰੀਤ ਸਿੰਘ ਜੀ, ਤੇਜਵੀਰ ਸਿੰਘ ਜੀ, ਸਾਰੀ ਇਹਨਾਂ ਦੀ ਸਮੁੱਚੀ ਸਾਰੀ ਟੀਮ ਹੈ ਜਿਹੜੀ ਹਰੇਕ ਸਾਲ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਹ ਸੇਵਾ ਨਿਰੰਤਰ ਜਾਰੀ ਹੈ। ਸੋ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਇੱਥੇ ਸੰਗਤ ਹੈ ਜਿਹੜੀ ਹਰੇਕ ਸਾਲ ਖੂਨਦਾਨ ਕਰਕੇ ਜਾਂਦੀ ਹੈ, ਤਾਂ ਕਿ ਇਹ ਖੂਨ ਦੇ ਕੇ ਇੱਥੇ ਕਿਸੇ ਲੋੜਵੰਦ ਦਾ ਅੱਗੇ ਕੋਈ ਜਿਹੜਾ ਉਹ ਸਹਾਰਾ ਬਣ ਸਕੀਏ। ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਕਿਉਂਕਿ ਬਲੱਡ ਡੋਨੇਟ ਜਿੱਥੇ ਕਰਨਾ ਇੱਕ ਚੰਗਾ ਉਪਰਾਲਾ, ਉਹਦੇ ਨਾਲ ਹੀ ਇੱਕ ਸ਼ਹੀਦਾਂ ਨੂੰ ਸਮਰਪਿਤ ਜਦੋਂ ਭਾਵਨਾ ਨਾਲ ਆਪਾਂ ਦਿੰਦੇ ਹਾਂ ਤਾਂ ਉਹਦੀ ਗੱਲ ਹੋਰ ਵੀ ਵੱਡੀ ਬਣ ਜਾਂਦੀ ਹੈ।
ਅੱਜ ਮਾਡਰਨ ਵੈਲੀ ਵਿਖੇ ਹਰ ਸਾਲ ਦੀ ਤਰ੍ਹਾਂ ਜਿਹੜਾ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸ ਦੇ ਵਿੱਚ ਬਹੁਤ ਹੀ ਭਾਰੀ ਨੌਜਵਾਨ ਵੀਰਾਂ ਨੇ ਤੇ ਲੜਕੀਆਂ ਨੇ, ਸਾਰਿਆਂ ਨੇ ਬਹੁਤ ਹੀ ਬਲੱਡ ਡੋਨੇਟ ਕੀਤਾ ਹੈ। ਸਾਰੀ ਸਤਿਕਾਰਯੋਗ ਸੰਗਤ ਦਾ, ਜਿਹੜੇ ਅੱਜ ਆਪਣੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਇਹ ਕੈਂਪ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਸਾਹਿਬ ਦੀ ਯਾਦ ਦੇ ਵਿੱਚ ਇੱਕ ਇਹ ਬਹੁਤ ਮਾਨਵਤਾ ਦੀ ਭਲਾਈ ਲਈ ਕੈਂਪ ਲਗਾਉਂਦੇ ਨੇ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਨੂੰ ਇਸ ਕੈਂਪ ਦੇ ਵਿੱਚ ਆ ਕੇ ਖੂਨਦਾਨ ਕਰਨ ਦਾ ਮੌਕਾ ਮਿਲਿਆ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੀ ਇਸ ਸ਼ਹਾਦਤ ਨੂੰ ਇਹ ਸਾਡਾ 15 ਖੂਨਦਾਨ ਕੈਂਪ ਲਾਇਆ ਗਿਆ। ਤੇ ਸਾਡਾ ਇਹ ਉਪਰਾਲਾ ਹੁੰਦਾ ਵੀ ਜਿਹੜੀ ਇਹ ਧਰਤੀ ਹੈ, ਬੜੀ ਸ਼ਹੀਦਾਂ ਦੀ ਧਰਤੀ ਹੈ, ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਿਆ ਹੋਇਆ। ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸੋਚਦੇ ਹਾਂ ਵੀ ਅਸੀਂ ਵੀ ਖੂਨ ਕੈਂਪ ਨਾਲ ਲਾਈਏ ਤੇ ਇਹ ਖੂਨ ਜਿਹੜਾ ਹੈਗਾ, ਇਹ ਲੋਕਾਂ ਦੇ ਵਿੱਚ ਜਿਹੜਾ ਜ਼ਰੂਰਤਮੰਦ ਲੋਕਾਂ ਨੇ ਉਹਨਾਂ ਨੂੰ ਲੱਗੇ, ਕੋਈ ਬੰਦਾ ਖੂਨ ਦੀ ਕਮੀ ਕਰਕੇ ਮਤਲਬ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਅਸੀਂ ਇਹ ਉਪਰਾਲਾ ਕਰਦੇ ਹਾਂ। ਇਹ ਸਾਰਾ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ ਹੈ, ਮਾਡਰਨ ਵੈਲੀ ਪਰਿਵਾਰ ਵੱਲੋਂ ਕੀਤਾ ਜਾਂਦਾ ਹੈ ਤੇ ਸਾਡਾ ਸਭ ਤੋਂ ਵੱਡਾ ਸਹਿਯੋਗ ਡੋਨਰ ਵੀਰਾਂ ਦਾ ਹੈ, ਜਿਹੜੇ ਹਰ ਸਾਲ ਹਰ ਸਾਲ ਅੱਗੇ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਬੜੇ ਮਤਲਬ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਉਰੇ ਖੂਨਦਾਨ ਕਰਨ ਆਉਂਦੇ ਨੇ। ਕੋਈ ਮਤਲਬ ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਕਿਸੇ ਤਰੀਕੇ ਦਾ ਕੋਈ ਸਾਰੇ ਭੇਦਭਾਵ ਛੱਡ ਕੇ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਉਹ ਡੋਨਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਸਾਡੇ ਨਾਲ ਜੁੜੇ ਨੇ ਤੇ ਸਾਡੇ ਨੂੰ ਡੋਨਰ ਕਰਕੇ ਜਾਂਦੇ ਨੇ।
ਕਿਹੜੇ ਕਿਹੜੇ ਕੈਂਪ? ਇਕੱਲਾ ਅੱਜ ਖੂਨਦਾਨ ਕੈਂਪ ਹੈ ਕਿ ਹੋਰ ਵੀ ਕੈਂਪ?
ਨਹੀਂ, ਇਕੱਲਾ ਖੂਨਦਾਨ ਕੈਂਪ ਹੈ ਜੀ, ਕਿਉਂਕਿ ਸੰਗਤ ਜ਼ਿਆਦਾ ਹੋ ਜਾਂਦੀ ਹੈ, ਬਾਕੀ ਚੀਜ਼ਾਂ ਆਰਗੇਨਾਈਜ਼ ਨਹੀਂ ਹੋ ਸਕਦੀਆਂ। ਪਿਛਲੇ ਸਾਲ ਅਸੀਂ ਲਾਇਆ ਸੀਗਾ, ਪਰ ਇਸ ਸਾਲ ਅਸੀਂ ਸਿਰਫ ਇਕੱਲਾ ਖੂਨਦਾਨ ਕੈਂਪ ਹੀ ਲਾਇਆ ਸੀ। ਤੇ ਮੈਂ ਸਾਰੇ ਆਏ ਡੋਨਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਐਮਐਲਏ ਸਾਹਿਬ ਦਾ, ਸਾਡੇ ਜਿਹੜੇ ਸਰਬਜੀਤ ਝਿੰਜਰ ਜੀ, ਸਾਡੇ ਰਾਜੂ ਵੀਰ ਹੋਣੀ, ਸਾਰਿਆਂ ਦਾ ਧੰਨਵਾਦ ਕਰਦਾ ਮੈਂ, ਜਿਹੜੇ ਸਾਡੇ ਨਾਲ ਹਮੇਸ਼ਾ ਸਾਡਾ ਸਾਥ ਦਿੰਦੇ ਰਹੇ ਨੇ, ਸਾਨੂੰ ਹੱਲਾਸ਼ੇਰੀ ਦਿੰਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਇਹ 15ਵਾਂ ਬਲੱਡ ਡੋਨੇਸ਼ਨ ਕੈਂਪ ModernValley ਵੱਲੋਂ ਲਗਾਇਆ ਗਿਆ। ਇਸ ਕੈਂਪ ਵਿੱਚ ਹਰ ਸਾਲ ਦੀ ਤਰ੍ਹਾਂ 32 ਗੌਰਮੈਂਟ ਮੈਡੀਕਲ ਕਾਲਜ 32 ਅਤੇ PGI ਤੋਂ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਬਲੱਡ ਇਕੱਤਰ ਕਰਨ ਵਾਸਤੇ ਆਈਆਂ। ਉਹਨਾਂ ਤੋਂ ਇਲਾਵਾ ਇੱਥੇ ਸਾਡੇ ਬਹੁਤ ਸਾਰੀਆਂ ਮਾਣਯੋਗ ਸ਼ਖਸੀਅਤਾਂ, ਜਿਵੇਂ ਸਾਡੇ ਹਲਕਾ ਐਮਐਲਏ ਲਖਵੀਰ ਸਿੰਘ ਰਾਏ ਜੀ, ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਪ੍ਰਧਾਨ, ਸ਼ਰਨਜੀਤ ਸਿੰਘ ਤੇ ਹੋਰ ਬਹੁਤ ਮਾਣਯੋਗ ਸ਼ਖਸੀਅਤਾਂ ਤੇ ਪ੍ਰੈਸ ਵਾਲੇ ਮੇਰੇ ਵੀਰ, ਬਹੁਤ ਸਾਰੇ ਇੱਥੇ ਬੰਦੇ ਆਏ ਆ। ਉਹਨਾਂ ਤੋਂ ਇਲਾਵਾ ਬਹੁਤ ਸਾਰੇ ਡੋਨਰ ਵੀਰ ਇੱਥੇ ਪਹੁੰਚੇ ਆ। ਮੈਂ ਪਹਿਲਾਂ ਤਾਂ ਮਾਡਰਨ ਵੈਲੀ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਸਵਾਗਤ ਕਰਦਾ।
ਅਤੇ ਇੱਥੇ ਹਰੇਕ ਸਾਲ ਦੀ ਤਰ੍ਹਾਂ 400, 450 ਦੇ ਕਰੀਬ ਬਲੱਡ ਇਕੱਤਰ ਹੋ ਜਾਂਦਾ ਹੈ। ਇਸ ਵਾਰ ਵੀ ਇਸ ਤੋਂ ਜ਼ਿਆਦਾ ਹੀ ਹੋਵੇਗਾ ਅਤੇ ਬਹੁਤ ਵਧੀਆ ਪ੍ਰੋਗਰਾਮ ਇੱਥੇ ਚੱਲ ਰਿਹਾ ਹੈ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਸਾਰੇ ਵੀਰਾਂ ਦਾ ਪਹਿਲਾਂ ਧੰਨਵਾਦ ਕਰਦਾ ਅਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਦਾਂ ਦੇ ਬਲੱਡ ਡੋਨੇਸ਼ਨ ਕੈਂਪ ਆਪਾਂ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਮੈਡੀਕਲ ਕੈਂਪ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਤਾਂ ਕਿ ਆਪਾਂ ਮਾਨਵਤਾ ਦਾ ਭਲਾ ਕਰ ਸਕੀਏ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।